Amritsar ਦੇ ਪਿੰਡ ਮੰਗਾ ਸਰਾਏ ਦੇ ਇੱਕ ਸ਼ਖਸ ਨੇ ਆਪਣੀ ਪਤਨੀ ਤੇ ਧੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਕਤਲ ਦੀ ਵਜ੍ਹਾ ਬਣਿਆ ਧੀ ਦਾ ਪਿਓ ਦੀ ਮਰਜ਼ੀ ਮੁਤਾਬਕ ਵਿਆਹ ਨਾ ਕਰਨਾ। ਦਰਅਸਲ ਬਲਵਿੰਦਰ ਸਿੰਘ ਨਾਂ ਦੇ ਇਸ ਸ਼ਖਸ ਨੇ ਕੁਝ ਸਮਾਂ ਪਹਿਲਾਂ ਇਟਲੀ ਦੇ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ ਆਪਣੀ ਧੀ ਅਮਨਦੀਪ ਕੌਰ ਦਾ ਰਿਸ਼ਤਾ ਕੀਤਾ ਸੀ, ਪਰ ਇਹ ਰਿਸ਼ਤਾ ਉਸ ਦੀ ਧੀ, ਪਤਨੀ ਤੇ ਕੁਝ ਰਿਸ਼ਤੇਦਾਰਾਂ ਨੂੰ ਮਨਜ਼ੂਰ ਨਹੀਂ ਸੀ, ਕਿਉਂਕਿ ਮੁੰਡੇ ਦੀ ਉਮਰ ਕੁੜੀ ਦੇ ਨਾਲੋਂ ਵੱਧ ਸੀ। ਮੁਲਜ਼ਮ ਬਲਵਿੰਦਰ ਦੀ ਪਤਨੀ ਵਿਚੋਲੇ ਨੂੰ ਵਿਆਹ ਤੋਂ ਇਨਕਾਰ ਕਰ ਆਈ। ਇਸੇ ਗੱਲ ਤੋਂ ਨਾਰਾਜ਼ ਹੋਏ ਬਲਵਿੰਦਰ ਨੇ ਰਾਤ ਵੇਲੇ ਆਪਣੀ ਪਤਨੀ ਤੇ ਧੀ ਦਾ ਕੱਪੜੇ ਧੋਣ ਵਾਲੀ ਥਾਪੀ ਦੇ ਨਾਲ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਸਵੇਰੇ ਮੁਲਜ਼ਮ ਨੇ ਖੁਦ ਰਿਸ਼ਤੇਦਾਰਾਂ ਨੂੰ ਇਸ ਦੀ ਇਤਲਾਹ ਵੀ ਦਿੱਤੀ। ਖਬਰ ਮਿਲਣ ਤੋਂ ਬਾਅਦ ਪਿੰਡ ਵਾਸੀ ਵੀ ਬਲਵਿੰਦਰ ਦੇ ਘਰ ਪਹੁੰਚੇ, ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਗਈ। ਫਿਲਹਾਲ ਪੁਲਿਸ ਨੇ ਬਲਵਿੰਦਰ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
ਹਾਂਜੀ, ਤੇ ਉਹ ਆਪਣਾ ਸਾਨੂੰ ਉਹਨੇ ਫੋਨ ਕੀਤਾ ਨਹੀਂਗਾ, ਉਹਨੇ ਮੈਨੂੰ ਤਾਂ ਦਰਬਾਰ ਸਾਹਿਬ ਖੁਦ ਮਿਲੀ ਆ। ਦਰਬਾਰ ਸਾਹਿਬ ਮਿਲੀ, ਉਹਨੇ ਮੈਨੂੰ ਸਾਰੀ ਗੱਲ ਦੱਸੀ ਆ ਵੀ ਕੱਲ ਭੈਣ ਇਦਾਂ ਇਹਨੇ ਵੇਖ ਵਿਖਾਵਾ ਕਰਤਾ ਸਾਨੂੰ, ਮਾਵਾਂ ਧੀਆਂ ਨੂੰ ਕਹਿੰਦਾ ਸੀ ਉੱਧਰ ਜਾ ਕੇ ਤੁਸੀਂ ਬੋਲਣਾ ਨਹੀਂ ਆ। ਇਹਨੇ ਆਪਣਾ ਇਹ ਚੈਨੀ ਪਾਤੀ ਮੁੰਡੇ ਨੂੰ, ਪੈਸੇ ਪੂਹੇ ਧਰ ਦਿੱਤੇ, ਫੇਰ ਵੀ ਨਹੀਂ ਉਹ ਬੋਲੀਆਂ। ਇਹਨੇ ਕੁੜੀ ਦੀ ਸਲਾਹ ਨਹੀਂ ਲਈ ਵੀ। ਕੁੜੀ ਨੇ ਘਰ ਆਣ ਕੇ ਕਿਹਾ ਵੀ ਮੈਂ ਨਹੀਂ ਕਰਨਾ, ਉਹ ਮੁੰਡਾ ਜ਼ਿਆਦੀ ਉਮਰ ਦਾ ਵਾ ਤੇ ਕੱਲਾ ਮੁੰਡਾ ਇਟਲੀ ਰਹਿੰਦਾ, ਮੈਂ ਕਿਹਦੇ ਆਸਰੇ ਰਹਿਣਾ।
ਇਹ ਕਾਰਨ ਜੀ ਬੇਟੀ ਦੀ ਮੰਗਣੀ ਦੇ ਉੱਤੋਂ ਸਾਰਾ ਵਿਵਾਦ ਸ਼ੁਰੂ ਹੋਇਆ ਜੀ। 4 ਸਾਲ ਦੇ ਪਹਿਲਾਂ ਵੇਖੇ ਰਿਸ਼ਤੇ ਤੇ ਹੁਣ ਕੀਤਾ, ਸ਼ਗਨ ਲੱਗ ਗਿਆ ਸੀ ਤੇ ਸ਼ਗਨ ਤੋਂ ਬਾਅਦ ਆ ਫੇਰ ਕਹਿੰਦੇ ਵੀ ਜਵਾਬ ਦਿਓ। ਮੈਂ 2 ਦਿਨ ਸਮਝਾਉਂਦਾ ਰਿਹਾ, ਨਹੀਂ ਆਖੇ ਲੱਗੀ। ਹਾਂਜੀ, ਇਸ ਕਰਕੇ ਕਰ ਦਿੱਤਾ। ਮੈਂ ਦੁਖੀ ਹੋਇਆ, ਪਹਿਲਾਂ ਮੈਂ ਆਪ ਮਰਨਾ ਚਾਹੁੰਦਾ, ਫਿਰ ਮੈਂ ਕਿਹਾ ਪਿੱਛੇ ਫਿਰ ਉਹ ਪਵਾੜਾ ਰਹਿ ਜਾਣਾ ਮੇਰੇ।
ਬਾਅਦ 'ਚ ਉਹਨੇ ਜਾ ਕੇ ਆਪਣੀ ਲਾਗਲਾ ਉਹਦਾ ਘਰ ਆ ਉਹਦੇ ਭਰਾ ਦਾ ਕਸ਼ਮੀਰ ਸਿੰਘ, ਉਹਨੂੰ ਜਾ ਕੇ ਦੱਸੀ ਕਿ ਮੇਰੇ ਕੋਲ ਇਹ ਗਲਤੀ ਹੋ ਗਈ ਆ। ਤੇ ਉਹ ਜਾ ਕੇ ਫਿਰ ਉਹਨਾਂ ਦੇ ਜਿਹੜੇ ਬ੍ਰਦਰ ਸੀ ਕਸ਼ਮੀਰ ਸਿੰਘ, ਉਹ ਪੰਜਾਬ 'ਚ ਪੁਲਿਸ 'ਚ ਸਬ ਇੰਸਪੈਕਟਰ ਰਿਟਾਇਰਡ ਨੇ। ਉਹਨਾਂ ਨੇ ਕਿਹਾ ਕਿ ਤੂੰ ਹੋਰ ਕੋਈ ਗਲਤੀ ਨਹੀਂ ਕਰਨੀ, ਤੈਨੂੰ ਮੈਂ ਪੁਲਿਸ ਸਟੇਸ਼ਨ ਲੈ ਕੇ ਜਾਂਦਾ। ਉਹ ਸਾਡੇ ਕੋਲ ਆਏ, ਉਹਨਾਂ ਨੇ 5 ਵਜੇ ਇਤਲਾਹ ਦਿੱਤੀ। ਅਸੀਂ ਫਿਰ ਜਲਦੀ ਜਾ ਕੇ ਉੱਥੇ 6 ਵਜੇ ਮੌਕਾ ਜਾ ਕੇ ਗਏ, ਮੌਕੇ 'ਤੇ ਸਾਰੀ ਕਾਰਵਾਈ ਕੀਤੀ, ਮੌਕਾ ਸਾਂਭਿਆ, ਫੋਟੋਗ੍ਰਾਫਿੰਗ ਕੀਤੀ, ਸਾਰਾ ਕੁਝ ਕੀਤਾ। ਇਸ ਤੋਂ ਬਾਅਦ ਅਸੀਂ ਇੱਥੇ ਥਾਣੇ ਆਏ ਤੇ ਫਿਰ ਥਾਣੇ ਤੋਂ ਆ ਕੇ ਅਸੀਂ ਮਦਈ ਦੇ ਬਿਆਨ ਲਿਖਣੇ ਸ਼ੁਰੂ ਕਰ ਰਹੇ ਹਾਂ ਵੀ ਮਦਈ ਦੇ ਬਿਆਨ ਤੋਂ ਅਸੀਂ ਪਰਚਾ ਦਰਜ ਕਰ ਦਾਂਗੇ।